ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਬਈ ਸਾਡਾ ਜਥੇਦਾਰ, ਸਾਡੀ ਸਰਮੌਰ, ਸਾਡਾ ਮਾਰਗਦਰਸ਼ਕ, ਸਾਡੇ ਜੀਵਨ 'ਚ ਕ੍ਰਾਂਤੀ ਲਿਆਉਣ ਵਾਲੀ ਗੱਲਬਾਤ ਜਿਹੜੀ ਆ ਉਹ ਪੈਂਤੀ ਮਹਾਂਪੁਰਖ ਸਾਡੇ ਵਾਸਤੇ ਲੈ ਕੇ ਆਇਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਇਹਨੂੰ ਪੜ੍ਹੋ, ਸਮਝੋ, ਜੀਵਨ 'ਚ ਲਾਗੂ ਕਰੋ, ਹੌਲੀ ਹੌਲੀ ਆਪਣਾ ਸਕੈਜੂਲ ਬਣਾ ਲਓ ਔਰ ਪੜ੍ਹਨਾ ਸ਼ੁਰੂ ਕਰੋ। ਜਦ ਤੁਸੀਂ ਆਪ ਨਹੀਂ ਪੜ੍ਹਦੇ, ਸੁਣੀਆਂ ਸੁਣਾਈਆਂ ਗੱਲਾਂ, ਕਹੀਆਂ ਹੋਈਆਂ ਗੱਲਾਂ, ਕਈ ਲੋਕ ਸਿਰਫ ਇਸ ਕਰਕੇ ਪੜ੍ਹਦੇ ਆ ਗੁਰੂ ਗ੍ਰੰਥ ਸਾਹਿਬ ਵੀ ਉਹ ਮੰਗਾਂ ਰੱਖ ਕੇ ਪੜ੍ਹਦੇ ਆ। ਚਲੋ ਉਹ ਵੀ ਠੀਕ ਹੈ, ਉਹਨੇ ਮੰਗਾਂ ਰੱਖ ਲਈਆਂ, ਪੜ੍ਹਨਾ ਤਾਂ ਸ਼ੁਰੂ ਕੀਤਾ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇਸ ਕਰਕੇ ਪੜ੍ਹਨ ਲੱਗ ਪਏ ਕਿ ਗੁਰੂ ਸਾਹਿਬ ਮੈਨੂੰ ਗਿਆਨ ਬਖਸ਼ ਤੇ ਮੇਰਾ ਜੀਵਨ ਜਿਹੜਾ ਆ ਉਹਦੇ ਵਿੱਚ ਤਬਦੀਲੀ ਲਿਆ। ਜਦੋਂ gurbani ਇਸ ਢੰਗ ਨਾਲ ਪੜ੍ਹੀ ਜਾਂਦੀ ਆ ਬਈ ਆਪਣੇ ਜੀਵਨ 'ਚ ਤਬਦੀਲੀ ਆ ਜਾਏ, ਫਿਰ ਇੱਕ ਅੰਦਰ ਖਲਬਲੀ ਮਚ ਜਾਂਦੀ ਆ। ਫਿਰ ਤੁਹਾਨੂੰ ਜਿਹੜੇ ਇਹ ਬਾਹਰਲਾ ਕਰਮਕਾਂਡ ਪਖੰਡ, ਗੁਰਦੁਆਰੇ ਸਾਹਿਬ ਜਾ ਕੇ ਵੀ ਤੁਹਾਨੂੰ ਜਿਹੜੀ ਆ ਉਹ ਸੰਤੁਸ਼ਟੀ ਨਹੀਂ ਮਿਲਦੀ, ਕਿਉਂਕਿ ਤੁਸੀਂ ਉੱਥੇ ਦੇਖ ਰਹੇ ਹੁੰਦੇ ਪਖੰਡ ਹੋ ਰਿਹਾ। ਪਖੰਡ ਦੇਖ ਕੇ ਤੁਹਾਡੇ ਅੰਦਰ ਇੱਕ ਤਰਥੱਲੀ ਮਚ ਜਾਂਦੀ ਆ, ਯਾਰ ਗੁਰੂ ਸਾਹਿਬ ਕੀ ਕਹਿੰਦੇ ਆ ਤੇ ਆਹ ਗੁਰਦੁਆਰੇ ਵਿੱਚ ਕੀ ਹੋ ਰਿਹਾ। ਇਹੀ ਕਾਰਨ ਹੈ ਵੀ ਜਦੋਂ ਕੋਈ ਜ਼ਿਆਦਾ ਗੁਰਮਤਿ ਪੜ੍ਹ ਲੈਂਦਾ, ਗੁਰਸਿੱਖੀ ਸਮਝ ਲੈਂਦਾ, ਪਹਿਲੀ ਸਟੇਜ ਇਹ ਆਉਂਦੀ ਆ ਵੀ ਉਹ ਕਹਿੰਦਾ ਯਾਰ ਮੈਂ ਪਖੰਡ ਕਰਨ ਕੀ ਜਾਣਾ, ਘਰੇ ਬਹਿ ਕੇ ਗੁਰੂ ਸਾਹਿਬ ਨਾਲ ਚਾਰ ਗੱਲਾਂ ਕਰ ਲੈਂਦਾ ਆਪਣੇ ਘਰ 'ਚ ਹੀ।
ਹੂੰ
ਪਰ ਫਿਰ ਅਸੀਂ ਇਹ ਤੋਂ ਅਗਲਾ ਸਟੈਪ ਦੱਸਦੇ ਹੁੰਦੇ ਹਾਂ ਬਈ ਅਗਲਾ ਸਟੈਪ ਇਹ ਹੈ, ਜੇ ਤੁਹਾਨੂੰ ਸਮਝ ਆ ਗਈ, ਤੁਸੀਂ ਗੁਰਦੁਆਰੇ ਜਾਣਾ ਨਾ ਛੱਡੋ, ਗੁਰਦੁਆਰੇ ਜ਼ਰੂਰ ਜਾਓ, ਉੱਥੇ ਜਾ ਕੇ ਆਪਣੇ ਯਾਰਾਂ ਮਿੱਤਰਾਂ 'ਚ, ਲੋਕਾਂ 'ਚ ਗੁਰੂ ਸਾਹਿਬ ਦਾ ਪ੍ਰਚਾਰ ਕਰੋ। ਤੁਸੀਂ ਇੱਕ ਪ੍ਰਚਾਰਕ ਦੀ ਤਰ੍ਹਾਂ ਉੱਥੇ ਜਾ ਕੇ ਵਿਚਰਨਾ ਸ਼ੁਰੂ ਕਰੋਗੇ ਕਿ ਤੁਹਾਨੂੰ ਮੱਤ ਆ ਗਈ ਆ। ਹੋ ਸਕਦਾ ਤੁਸੀਂ ਦੋ ਚਾਰ ਲੋਕਾਂ ਦਾ ਹੋਰ ਜੀਵਨ ਬਦਲ ਦੋ, ਹੋ ਸਕਦਾ ਤੁਸੀਂ ਦੋ ਚਾਰ ਆਪਣੇ ਰਿਸ਼ਤੇਦਾਰਾਂ ਦਾ ਜੀਵਨ ਬਦਲ ਦੋ। ਸੋ ਇਹ ਤਾਂ ਕਹਾਣੀ ਆ ਸਾਡੀ। ਇਹ ਸੱਚ ਤੋਂ ਅਸੀਂ ਭੱਜਦੇ ਹਾਂ, ਨੱਠਦੇ ਹਾਂ, ਦੂਰ ਜਾਂਦੇ ਹਾਂ, ਕਿਉਂਕਿ gurbani ਵੀ ਕਹਿ ਗਈ ਵੀ ਬਾਕੀ ਕੰਮਾਂ 'ਚ ਬੰਦੇ ਦਾ ਬਹੁਤ ਮਨ ਲੱਗਦਾ, ਪਰ ਜਦੋਂ ਗਿਆਨ ਲੈਣ ਦੀ ਵਾਰੀ ਆਉਂਦੀ, ਸੱਚ ਦੀ ਵਾਰੀ ਆਉਂਦੀ, ਉਦੋਂ ਬੰਦਾ ਬਹੁਤ ਭੱਜਦਾ ਦੂਰ ਇਹਨਾਂ ਚੀਜ਼ਾਂ ਤੋਂ। ਜਿੱਦਾਂ ਭਾਜੀ ਸ਼ਬਦ ਹੀ ਹੁੰਦਾ ਨਾ, ਮਾਟੀ ਕਾ ਪੁਤਲਾ ਕੈਸੇ ਨਚਤ ਹੈ।
ਹੂੰ
ਤੇ ਇਹ ਗੱਲ ਅਸੀਂ ਬਾਰ-ਬਾਰ ਇੱਥੋਂ ਰਿਪੀਟ ਕਰਦੇ ਵੀ gurbani ਤੁਹਾਨੂੰ ਆਪ ਪੜ੍ਹਨੀ ਪੈਣੀ, ਸਮਝ ਕੇ ਉਹਦੇ ਅਰਥਾਂ ਸਮੇਤ ਆਪਣੇ ਜੀਵਨ 'ਚ ਲਾਗੂ ਕਰੋ। ਇਹੀ ਇੱਕ ਰਾਹ ਆ ਸਿੱਖੀ ਦਾ। ਬਾਕੀ ਤੁਹਾਨੂੰ ਫਸਾ ਦਿੱਤਾ ਗਿਆ ਆ ਨਿਤਨੇਮ ਦੇ ਵਿੱਚ ਇਹਨਾਂ ਚੀਜ਼ਾਂ, ਇਹ ਤੁਹਾਨੂੰ ਇੱਕ ਤਰੀਕੇ ਨਾਲ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰਨ ਦੇ ਹੀ ਸਿਸਟਮ ਆ ਸਾਰਾ। ਕਿਉਂਕਿ ਤੁਸੀਂ ਸਕੈਜੂਲ ਪਾਤਾ ਵੀ ਮੈਂ ਤਿੰਨ ਬਾਣੀਆਂ ਪੜ੍ਹ ਕੇ ਫਟਾਫਟ ਸ਼ਾਮ ਨੂੰ ਦੋ ਪੜ੍ਹ ਕੇ ਪੰਜ, ਮਤਲਬ ਨਿਬੇੜ ਕੇ ਭੱਜਣਾ ਕੰਮ ਤੇ। ਗੁਰੂ ਗ੍ਰੰਥ ਸਾਹਿਬ ਦਾ ਹੈ ਵੀ ਸਹਿਜ ਸਹਿਜ ਨਾਲ ਇੱਕ ਪੇਜ ਹੀ ਸਵੇਰ ਨੂੰ ਪੜ੍ਹ ਕੇ ਜਾਓ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ, ਇੱਕ ਸੌਣ ਤੋਂ ਪਹਿਲਾਂ ਪੜ੍ਹ ਲਓ।
ਦੋ ਪੇਜ ਤੁਸੀਂ ਪੜ੍ਹ ਲਏ, ਜਿੰਨੇ ਵੱਧ ਪੜ੍ਹ ਸਕਦੇ, ਮੈਂ ਤਾਂ ਕਹਿੰਦਾ ਵੀ ਇੱਕ ਹੀ ਪੜ੍ਹ ਲਓ, ਸਵੇਰ ਨੂੰ ਇੱਕ, ਸ਼ਾਮ ਨੂੰ ਦੋ, ਤਾਂ ਦਿਨ ਦੇ ਹੋ ਗਏ। ਹੋ ਸਕਦਾ ਦੋ ਸਾਲਾਂ 'ਚ ਤੁਸੀਂ ਪੂਰਾ ਗੁਰੂ ਗ੍ਰੰਥ ਸਾਹਿਬ ਦੋ ਢਾਈ ਸਾਲਾਂ 'ਚ ਪੜ੍ਹ ਸਕੋ, ਪਰ ਜਿਹੜੀ ਉਹ ਸਪੀਡ ਲੱਗੀ ਹੈ ਨਿਤਨੇਮ ਵਾਲੀ, ਉਹਦੇ 'ਚ ਨਹੀਂ ਤੁਹਾਡੇ ਕੋਲ, ਕਿਉਂਕਿ ਤੁਸੀਂ ਤਾਂ ਉਹੀ ਪਹਿਲਾਂ ਸਪੀਡ ਨਾਲ ਕਰ ਰਹੇ ਵੀ ਉਹ ਨਿਬੇੜਨਾ ਕੰਮ, ਜਿੱਦਾਂ ਭਾਂਡੇ ਧੋ ਕੇ ਜਾਣਾ, ਰੋਟੀ ਖਾਣੀ ਹੈ ਤੇ ਕੰਮ ਨਿਬੇੜਨਾ, ਉਹ ਵੀ ਨਿਤਨੇਮ ਵਾਲਾ ਵੀ।